ਤੇ ਗੱਲ ਆਪਾਂ ਮਿੰਟੂ ਜੀ ਮਾਨ ਸਾਹਿਬ ਦੀ ਸਿਹਤ ਤੋਂ ਹੀ ਸ਼ੁਰੂ ਕਰ ਲਈਏ, ਕਿਉਂਕਿ ਕਹਿੰਦੇ ਕਿ ਮਾਨ ਸਾਹਿਬ ਦੀ ਸਿਹਤ ਠੀਕ ਨਹੀਂ ਆ। ਕੇਜਰੀਵਾਲ ਸਾਹਿਬ ਇੱਧਰ ਆਏ ਹੋਏ ਸੀ, ਉਹਦਾ ਵੀ ਕਾਫੀ ਝੋਲ ਜਿਹਾ ਪਿਆ ਹੋਇਆ, ਉਹਦੇ ਬਾਰੇ ਮੈਂ ਤੁਹਾਡੇ ਤੋਂ ਥੋੜ੍ਹੀ ਸਪਸ਼ਟਤਾ ਲੈਣੀ ਆ ਕਿ ਕੀ ਮਸਲਾ ਹੈ। ਪਰ ਪਹਿਲਾਂ ਇਹ ਹੈ ਕਿ ਕੈਬਨਿਟ ਦੀ ਮੀਟਿੰਗ ਹੋਣੀ ਸੀਗੀ ਤੇ ਖਬਰ ਇਹ ਵੀ ਆ ਰਹੀ ਹੈ ਕਿ ਕੈਬਨਿਟ ਦੀ ਮੀਟਿੰਗ ਜਿਹੜੀ ਉਹ ਪੋਸਟਪੋਨ ਕਰ ਦਿੱਤੀ ਗਈ ਹੈ।
ਦੇਖੋ, ਮਾਨ ਸਾਹਿਬ ਦੀ ਗੱਲ ਤੇ ਜਿਹੜੀ ਹੈ ਨਾ ਕਿ ਉਹ ਇਹ ਆ ਕਿ ਸਿਹਤ ਤੇ ਵਾਕਿਆ ਨਾਸਾਜ਼ ਲੱਗਦੀ ਆ, ਜੇ ਇੰਨੀ ਹਲਚਲ ਆ ਵੀ ਇਸ ਵੇਲੇ ਜੇ ਤੁਸੀਂ ਵੇਖੋ ਕਿ ਤੇ ਖਬਰ ਬ੍ਰੇਕ ਕੀਤੀ ਚੈਨਲਾਂ ਨੇ ਕਿ ਮਾਨ ਸਾਹਿਬ ਦੀ ਸਿਹਤ ਹੋਰ ਵਿਗੜ ਗਈ, ਤੇ ਕੱਲ ਕੇਜਰੀਵਾਲ ਸਾਹਿਬ ਵੀ ਤੇ ਗੱਲ ਕਹਿ ਗਏ ਨਾ, ਉਹ ਕਹਿੰਦੇ ਕਿ ਉਹਨਾਂ ਨੂੰ ਬੋਤਲ ਲੱਗੀ ਆ।
ਹੂੰ। ਜੀ।
ਠੀਕ ਹੈ ਨਾ ਜੀ? ਹੁਣ ਤੁਹਾਨੂੰ ਪਤਾ ਹੀ ਆ, ਜਦੋਂ ਬੰਦਾ ਬਿਮਾਰ ਸ਼ੁਮਾਰ ਜ਼ਿਆਦਾ ਹੁੰਦਾ ਤੇ ਫਿਰ ਬੋਤਲ ਲੱਗ ਜਾਂਦੀ ਆ।
ਬਿਲਕੁਲ।
ਹੁਣ ਇੱਥੇ ਅਦਰਵਾਈਜ਼ ਨਹੀਂ ਲੈਣਾ ਵੀ ਉਹਨਾਂ ਨੂੰ ਬੋਤਲ ਲੱਗੀ ਆ।
ਹੂੰ।
ਆ ਕੇ ਕੇਜਰੀਵਾਲ ਸਾਹਿਬ ਨੇ ਸਾਰੀ ਗੱਲ ਦੀ ਪੁਸ਼ਟੀ ਕਰ ਦਿੱਤੀ।
ਜੀ।
ਹੁਣ ਅੱਜ ਕੈਬਨਿਟ ਦੀ ਮੀਟਿੰਗ ਸੀਗੀ। ਦੇਖੋ ਸੁਖਮ ਸਾਹਿਬ, ਕੈਬਨਿਟ ਦੀ ਮੀਟਿੰਗ ਹੈਗੀ ਸੀ ਬਾਅਦ ਦੁਪਹਿਰ, ਸ਼ਾਇਦ ਟਾਈਮ ਸੀ 4 ਵਜੇ ਦਾ।
ਹੂੰ। ਜੀ।
ਮੇਰੀ ਜਿੰਨੀ ਕੁ ਜਾਣਕਾਰੀ ਆ, ਇੱਕ ਮੀਟਿੰਗ ਇਹਦੇ ਵਾਸਤੇ, ਕਿਉਂਕਿ ਤਿਆਰੀ ਹੁੰਦੀ ਆ ਨਾ, ਕੋਈ ਵੀ ਫੈਸਲਾ ਲੈਣਾ ਹੈ, ਫਰਜ਼ ਕਰੋ ਕਿ ਕੋਈ ਨਵਾਂ ਫੈਸਲਾ ਕਿਸੇ ਨੀਤੀਗਤ ਮਾਮਲੇ ਦੇ ਵਿੱਚ ਲਿਆ ਜਾਣਾ ਹੈ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਤੁਹਾਨੂੰ ਜਿਹੜੇ ਸਰਕਾਰੀ ਵਕੀਲ ਹੁੰਦੇ ਆ ਉਹਨਾਂ ਦਾ ਓਪੀਨੀਅਨ ਲੈਣਾ ਪੈਂਦਾ ਹੈ, ਜਾਂ ਕਿਸੇ ਹੋਰ ਸੰਬੰਧਿਤ ਮਹਿਕਮੇ ਦਾ ਜੇ ਕੋਈ ਮਾਮਲਾ ਹੋਵੇ ਤੇ ਉਹ ਸੱਦ ਕੇ ਤੁਹਾਨੂੰ ਵੇਖਣਾ ਪੈਂਦਾ ਹੈ।
ਹੂੰ। ਜੀ, ਰਾਏ ਮਸ਼ਵਰਾ ਪਹਿਲਾਂ ਕਰਨਾ ਪੈਂਦਾ।
ਬਿਲਕੁਲ ਬਿਲਕੁਲ ਤਿਆਰੀ ਕਰਨੀ ਪੈਂਦੀ ਆ।
ਹੂੰ।
ਸਵੇਰੇ ਜਿੰਨੀ ਕੁ ਮੇਰੀ ਜਾਣਕਾਰੀ ਆ ਕਿ ਸਵੇਰੇ ਮਾਨ ਸਾਹਿਬ ਦਿਖੇ ਨੇ ਉੱਥੇ, ਤਿਆਰੀ ਹੋ ਰਹੀ ਸੀ, ਜਦੋਂ ਮਤਲਬ ਕਿ ਏਜੰਡੇ ਨੂੰ ਮੁੱਖ ਰੱਖਦਿਆਂ ਤਿਆਰੀ ਹੋ ਰਹੀ ਸੀ ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ, ਉਸ ਮੀਟਿੰਗ 'ਚ ਮਾਨ ਸਾਹਿਬ ਦਿਖੇ ਨੇ।
ਹੂੰ, ਇਹ ਜੀ ਅਜੀਬ ਹੈ। ਹੂੰ।
ਇਹ ਵੀ ਚਰਚਾ ਕਿ ਐਨਕ ਲੱਗੀ ਹੋਈ ਸੀ ਉਹਨਾਂ ਦੇ।
ਜੀ। ਹੂੰ।
ਪਰ ਉਸ ਤੋਂ ਕੁਝ ਘੰਟਿਆਂ ਬਾਅਦ ਸਾਨੂੰ ਇਹ ਜਾਣਕਾਰੀ ਮਿਲਦੀ ਆ ਖਬਰੀ ਚੈਨਲਾਂ ਦੇ ਜ਼ਰੀਏ, ਉਹ ਕਹਿੰਦੇ ਨੇ ਕਿ ਬਈ ਤਬੀਅਤ ਉਹਨਾਂ ਦੀ ਫੇਰ ਵਿਗੜ ਗਈ ਹੈ। ਇਹਦਾ ਮਤਲਬ ਕਿ ਫਿਰ ਜੇ ਸਾਡੀ ਜਾਣਕਾਰੀ ਹੈ ਤਾਂ ਸਵੇਰੇ ਠੀਕ ਠਾਕ ਆ, ਤੇ ਦੂਜੇ ਪਾਸੇ ਜੇ ਆਪਾਂ ਵੇਖੀਏ ਤੇ ਤਬੀਅਤ ਜਿਹੜੀ ਹੈ ਫਿਰ ਕੁਝ ਘੰਟੇ ਬਾਅਦ ਹੋਰ ਵਿਗੜ ਗਈ।
ਹੂੰ।
ਇਹ ਹੁਣ ਛੇਤੀ ਛੇਤੀ ਜੋ ਖਬਰਾਂ ਆ ਰਹੀਆਂ ਨੇ, ਇਹ ਸਿਹਤ ਪੱਖੋਂ ਤੋਂ ਵੇਖੀਏ ਤੇ ਕਾਫੀ ਚਿੰਤਾਤੁਰ ਕਰਨ ਵਾਲੀਆਂ ਕਿ ਸਿਹਤ ਉਹਨਾਂ ਦੀ ਠੀਕ ਹੋ ਰਹੀ ਆ, ਵਿਗੜ ਰਹੀ ਆ, ਠੀਕ ਹੋ ਰਹੀ ਆ, ਵਿਗੜ ਰਹੀ ਆ।
ਜੀ।
ਜੇ ਇਸ ਤਰ੍ਹਾਂ ਦੇ ਹਾਲਾਤ ਨੇ ਤੇ ਫਿਰ ਉਹਨਾਂ ਦਾ ਪ੍ਰੋਪਰ ਇਲਾਜ ਜਿਹੜਾ ਹੈ ਉਹ ਕਿਸੇ ਹਸਪੀਟਲ ਦੇ ਵਿੱਚ ਕਿਉਂ ਨਹੀਂ,
ਜੀ।
ਇਹ ਵੀ ਵੇਖਣਾ ਹੋਏਗਾ ਨਾ ਸਾਡੀ।
ਪਰ ਮਿੰਟੂ ਜੀ, ਜੇ ਆਪਾਂ ਹੁਣ ਸਿਹਤ ਤੱਕ ਦੇਖ ਲਈਏ ਕਿ ਚਲੋ ਠੀਕ ਹੈ, ਉਹ ਤੇ ਜੋ ਸਪਸ਼ਟ ਖਬਰ ਆਏਗੀ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਸਿਹਤ ਸੱਚੀਓ ਨਾਸਾਜ਼ ਹੈ, ਜਾਂ ਜੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸਵੇਰੇ ਉਹ ਦਿਖੇ ਸੀਗੇ, ਬਾਅਦ 'ਚ ਨਹੀਂ ਦਿਸੇ। ਜੇ ਬਾਅਦ 'ਚ ਨਹੀਂ ਦਿਸੇ, ਸਵੇਰੇ ਦਿਸੇ ਸੀ, ਤਾਂ ਕਿਤੇ ਕੋਈ ਹੋਰ ਸਿਆਸੀ ਕਾਰਨ ਤੇ ਨਹੀਂ ਜਿਹਦਾ ਅੱਜ ਕੱਲ੍ਹ ਸ਼ੱਕ ਜ਼ਿਆਦਾ ਲੋਕ ਜਤਾ ਰਹੇ ਨੇ?
ਐਸਾ ਕੁਝ ਤੇ ਨਹੀਂ ਚੱਲ ਰਿਹਾ ਵਿੱਚ?
ਦਵਿੰਦਰ ਕੋਹਿਨੂਰ ਦਾ ਇੱਕ ਗੀਤ ਸੀਗਾ, ਉਹਦੇ 'ਚ ਇੱਕ ਅੰਤਰਾ ਸੀ, ਉਹ ਕਹਿੰਦਾ ਮੈਨੂੰ ਸ਼ੱਕ ਜਿਹਾ ਤਾਂ ਪੈਂਦਾ ਸੀ, ਨਾਲੇ ਖੱਬੀ ਅੱਖ ਫਰਕਦੀ ਸੀ, ਤੇਰੀ ਮਾਸੀ ਇੱਕ ਮਹੀਨੇ ਦੀ ਜੋ ਨਿੱਤ ਦਾ ਗੇੜਾ ਰੱਖਦੀ ਸੀ, ਪਰ ਆਸ ਨਹੀਂ ਸੀ ਪੱਟ ਹੋਣੀ, ਚੰਦ ਗਿਣਵੇਂ ਦਿਨ ਹੀ ਚੜਾ ਜਾਣਾ, ਅਸੀਂ ਟਾਹਣੀਓਂ ਟੁੱਟੇ ਫੁੱਲ ਵਾਂਗਰਾਂ ਨੀ ਤੇਰੇ ਵਿਆਹ ਮਗਰੋਂ ਮੁਰਝਾ ਜਾਣਾ।
ਹੂੰ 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 ਜੀ।
ਜਦੋਂ ਮਾਸੀ ਗੇੜਾ ਰੱਖਦੀ ਆ, ਜਦੋਂ ਕਿਸੇ ਦੀ ਖੱਬੀ ਅੱਖ ਫਰਕਦੀ ਆ, ਜਦੋਂ ਇੱਦਾਂ ਤੁਹਾਡੇ ਵਰਗਿਆਂ ਨੂੰ ਸ਼ੱਕ ਚੱਲਣ ਲੱਗ ਜਾਣ, ਚਰਚਾਵਾਂ ਚੱਲਣ ਲੱਗ ਜਾਣ, ਉਹਦਾ ਆਧਾਰ ਹੋ ਵੀ ਸਕਦਾ।
ਹੂੰ ਹੂੰ ਜੀ।
ਦੋ ਚਰਚਾਵਾਂ ਨੇ, ਇੱਕ ਤੇ ਅੱਜ ਕੁਝ ਵਿਧਾਇਕਾਂ ਨੂੰ ਲੈ ਕੇ ਬੜੀਆਂ ਚਰਚਾਵਾਂ ਰਹੀਆਂ ਕਿ ਕੁਝ ਵਿਧਾਇਕ ਜਿਹੜੇ ਆ ਉਹਨਾਂ ਦੇ ਵਿੱਚ ਤਰਥੱਲੀ ਮੱਚੀ ਹੋਈ ਹੈ ਜੀ, ਪਠਾਨ ਮਾਜਰਾ ਦਾ ਕੋਈ ਮੋਬਾਈਲ ਫੜਿਆ ਗਿਆ ਜਾਂ ਇੱਦਾਂ ਉੱਦਾਂ। ਅਰੇ ਸਾਹਿਬ, ਜਿਹੜੀ ਗੱਲ ਮੈਂ ਤੁਹਾਨੂੰ ਕੱਲ੍ਹ ਕਹੀ ਸੀ ਬਹੁਤ ਵੇਲੇ ਨਾਲ ਕਿ ਯਾਰ ਅਕਾਊਂਟ ਬੰਦ ਹੋ ਗਏ, ਇਹਨਾਂ ਦੀ IT ਦਾ ਬੰਦਾ ਫੜ ਲਿਆ।
ਹੂੰ
ਅੱਜ ਅਖਬਾਰ ਪੜ੍ਹ ਕੇ ਦੇਖੋ ਸਾਹਿਬ, ਉਹਦਾ ਨਾਮ ਮੋਹਿਤ ਰੋਹਤਕ ਦਾ ਹੈ, ਉਹਦੀ ਗ੍ਰਿਫਤਾਰੀ ਪਾਤੀ ਅੱਜ ਪੁਲਿਸ ਨੇ, ਮੀਡੀਆ 'ਚ ਛਪੀ ਹੈ ਬਕਾਇਦਾ।
ਹੂੰ ਜੀ।
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਅਕਾਊਂਟਸ ਕਿੱਦਾਂ ਡਿਲੀਟ ਹੋਏ ਨੇ, ਕਿੱਦਾਂ ਸਾਰਾ ਕੰਟੈਂਟ ਰਿਮੂਵ ਕੀਤਾ ਗਿਆ।
ਹੂੰ
ਕਿਉਂ? ਕਿਉਂਕਿ IT ਵਾਲਾ ਚੱਕਿਆ, ਠੀਕ ਹੈ, ਪਟਾਕ ਦੇਣੀ ਮੇਰੀ ਖੁੱਲ੍ਹ ਗਈ, ਪਟਕ ਦੇਣੇ ਅੱਖ ਨਹੀਂ, ਗਲੀ ਦੇ ਵਿੱਚੋਂ ਕੌਣ ਲੰਘਿਆ, ਕਿਤੇ ਉਹ ਹੀ ਨਾ ਹੋਵੇ ਜਿਹਦਾ ਸ਼ੱਕ ਸੀ।
ਹੂੰ ਕੌਣ ਲੰਘਿਆ ਜੀ।
ਤਾਂ ਉਹ ਬਸ ਪਟਕ ਦੇਣੀ, ਪਟਕ ਦੇਣੀ, ਉੱਥੇ ਮਤਲਬ ਕਿ ਪਾਸਵਰਡ ਖੁੱਲਿਆ ਤੇ ਅਕਾਊਂਟ ਜਿਹੜਾ ਬਸ ਉਹ ਗਿਆ।
ਬਸ ਇੱਥੇ ਸਾਰੇ ਸ਼ੱਕ ਨਿਕਲ ਗਏ। ਹੂੰ ਜੀ।
ਤੇ ਹੁਣ ਤੁਸੀਂ ਵੇਖੋ ਕਿ ਗ੍ਰਿਫਤਾਰੀਆਂ ਤੇ ਪੈ ਗਈਆਂ ਪਠਾਨ ਮਾਜਰਾ ਮਾਮਲੇ 'ਚ, ਪਰ ਅੰਦਰ ਖਾਤਿਓਂ ਇਹ ਗੱਲ ਨਿਕਲ ਕੇ ਆ ਰਹੀ ਆ ਕਿ ਕਹਾਣੀ ਹੀ ਇੱਥੋਂ ਵਿਗੜ ਰਹੀ ਹੈ ਸਾਹਿਬ।
ਹੂੰ ਹੂੰ
ਜਿੱਦਣ ਦੀ ਕਾਰਵਾਈ ਹੋਈ ਆ ਬਈ ਮਾਨ ਸਾਹਿਬ ਦਾ ਮਾਮਲਾ ਜਿਹੜਾ ਹੈ ਨਾ ਕੁਛ ਹੈ ਨਾਰਾਜ਼ਗੀ ਵਾਲਾ ਹੈ।
ਜੀ।
ਯਾਨੀ ਜੇ ਤੁਸੀਂ ਦੇਖੋਗੇ ਦਿੱਲੀ ਵਾਲੇ ਆ ਜਿਹੜੇ ਉਹ ਆਏ ਨੇ, ਮਾਨ ਸਾਹਿਬ ਪਹਿਲਾਂ ਐ ਵਿਚਰਦੇ ਰਹੇ ਖੁੱਲ੍ਹਮ ਖੁੱਲ੍ਹਾ, ਕਿਸੇ ਪ੍ਰਕਾਰ ਦੀ ਕੋਈ ਜ਼ਿਆਦਾ ਇਹਨਾਂ ਨੂੰ ਵਿਰੋਧਤਾ ਝੱਲਣੀ ਨਹੀਂ ਪਈ, ਚਾਹੇ ਜਿਹੜੇ ਵਿਜ਼ਿਟ ਇਹਨਾਂ ਦੇ ਸੀਗੇ ਬੜੇ ਮਤਲਬ ਕਿ ਸੋਚ ਵਿਚਾਰ ਕੇ ਬੜੇ ਤਰਕੀਬ ਦੇ ਨਾਲ ਰੱਖੇ ਗਏ ਸਨ।
ਹੂੰ ਪਲੈਨਡ ਹੁੰਦੇ ਜੀ। ਹੂੰ
ਪਰੰਤੂ ਜਿਵੇਂ ਹੀ ਅਰਵਿੰਦ ਕੇਜਰੀਵਾਲ ਦਾ ਦੌਰਾ ਜਿਹੜਾ ਹੈ ਉਹ ਐਲਾਨਿਆ ਜਾਂਦਾ ਕਿ ਉਹ ਕੱਲ੍ਹ ਨੂੰ ਆ ਰਹੇ ਨੇ, ਤਿਵੇਂ ਹੀ ਮਾਨ ਸਾਹਿਬ ਦੀ ਬਿਮਾਰੀ ਜਿਹੜੀ ਹੈ ਉਹਦੀ ਖਬਰ ਆ ਜਾਂਦੀ ਹੈ।
ਹੂੰ
ਚਲੋ ਮੈਂ ਫਿਰ ਦੁਬਾਰਾ ਕਿਸੇ ਦੀ ਸਿਹਤ ਜਾਂ ਬਿਮਾਰੀ ਤੇ ਨਹੀਂ ਜਾਵਾਂਗਾ, ਪਰ ਚਰਚਾਵਾਂ ਇਹ ਨੇ ਕਿ ਫੁੱਫੜ ਨੂੰ ਲੈ ਕੇ ਰਫੜ ਹੈ,
ਜੀ। ਹੂੰ ਜੀ।
ਅੰਦਰ ਖਾਤੇ ਫੁੱਫੜ ਨੂੰ ਲੈ ਕੇ ਰਫੜ ਹੈ। ਤੇ ਦੂਜੇ ਪਾਸੇ ਇਹ ਵੀ ਪਤਾ ਲੱਗ ਰਿਹਾ ਹੈ ਕਿ ਮਾਨ ਸਾਹਿਬ ਤੇ ਭਾਰੀ ਦਬਾਅ ਬਣ ਰਿਹਾ ਹੈ।
ਹੂੰ
ਠੀਕ ਹੈ ਜੀ, ਮਾਨ ਸਾਹਿਬ ਤੇ ਭਾਰੀ ਦਬਾਅ ਬਣ ਰਿਹਾ ਹੈ। ਕਿਤੇ ਨਾ ਕਿਤੇ ਇਹ ਵੀ ਚਰਚਾਵਾਂ ਨੇ। ਦੇਖੋ, ਮੈਂ ਵਾਰ-ਵਾਰ ਕਹਿਣਾ ਕਿ ਜਦੋਂ ਅਸੀਂ ਰਾਜਨੀਤੀ ਦੀਆਂ ਚਰਚਾਵਾਂ ਦੀ ਗੱਲ ਕਰਦੇ ਹਾਂ, ਸਾਡੇ ਕੋਲ ਕੋਈ CCTV recording ਨਹੀਂ ਹੁੰਦੀ।
ਜੀ।
ਮੈਂ ਤੇ ਵੈਸੇ ਹੀ ਨਹੀਂ, ਤੁਹਾਨੂੰ ਪਤਾ ਲੀਡਰਾਂ ਦੇ ਨਾਲ ਵਿਚਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਪ੍ਰੇਮ ਪਿਆਰ ਹੈ, ਕਦੇ ਮੈਂ ਤੇ ਰਿਕਾਰਡਿੰਗਾਂ ਵੈਸੇ ਵੀ ਨਹੀਂ ਰੱਖਦਾ, ਠੀਕ ਹੈ ਨਾ ਜੀ।
ਜੀ।
ਤਾਂ ਗੱਲ ਇਹ ਆ ਕਿ ਭਾਈ ਚਰਚਾਵਾਂ ਦਾ ਜੇ ਜ਼ਿਕਰ ਆਉਂਦਾ, ਜਿਹੜਾ ਬਾਜ਼ਾਰ ਗਰਮ ਆ, ਤੇ ਉਹਦੇ ਵਿੱਚ ਇਹ ਵੀ ਆ ਕਿ ਹੁਣ ਕਿਤੇ ਨਾ ਕਿਤੇ ਦੁਬਾਰਾ ਵਿਧਾਇਕਾਂ ਦੇ ਵਿੱਚ ਆਪਸ ਦੇ ਵਿੱਚ ਦੋ ਧੜੇ ਬਣਦੇ ਨਜ਼ਰ ਆ ਰਹੇ ਨੇ।
ਹੂੰ ਹੂੰ ਇੱਕ ਇੱਧਰਲੇ ਪੱਖ ਵਾਲਾ, ਇੱਕ ਉਧਰਲੇ ਪੱਖ ਵਾਲਾ ਕਹਿ ਸਕਦੇ ਹਾਂ।
ਇਹ ਵੀ ਹੋ ਸਕਦਾ, ਬਿਲਕੁਲ ਇਹ ਵੀ ਹੋ ਸਕਦਾ ਐਸਸੀ ਵਰਸਸ ਜੱਟ ਹੋ ਜਾਵੇ, ਦਿੱਲੀ ਗਰੁੱਪ ਵਰਸਸ ਪੰਜਾਬ ਗਰੁੱਪ ਹੋ ਜਾਵੇ।
ਹੂੰ ਜੀ। ਪੰਜਾਬ ਗਰੁੱਪ ਜੀ।
ਮਤਲਬ ਕਿ ਇਹ ਦਿੱਲੀ ਤੱਕ ਜਿਹੜਾ ਮਾਮਲਾ ਹੈ ਨਾ, ਉਹ ਪਹੁੰਚਿਆ ਪਿਆ।
ਹੂੰ
ਕਾਰਵਾਈ ਤੇ ਹਰਮੀਤ ਤੇ ਸਾਫ਼ ਹੈ ਕਿ ਦਿੱਲੀ ਵਾਲਿਆਂ ਨੇ ਕਰਵਾਈ। ਉਹ ਤੇ ਮੈਂ ਤੁਹਾਨੂੰ ਪੰਨੂ ਸਾਹਿਬ ਦੀ ਪੀਸੀ ਤੋਂ ਹੀ ਦੱਸ ਦਿੱਤਾ ਸੀਗਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਪੀਸੀ ਪੰਨੂ ਸਾਹਿਬ ਨੇ ਕਿਉਂ ਕੀਤੀ ਆ, ਠੀਕ ਹੈ ਨਾ ਜੀ?
ਹੂੰ ਜੀ।
ਤੋਂ ਗੱਲ ਇਹ ਆ ਕਿ ਇਸ ਵੇਲੇ ਚਰਚਾਵਾਂ ਬਹੁਤ ਨੇ, ਮੈਨੂੰ ਨਹੀਂ ਪਤਾ ਗਾਂਹ ਕੀ ਹੋਏਗਾ।
ਹੂੰ
ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਹੈ ਕਿ ਮਾਨ ਸਾਹਿਬ ਤੇ ਭਾਰੀ ਦਬਾਅ ਬਣਾਇਆ ਜਾ ਰਿਹਾ। ਤੇ ਮੈਂ ਇੱਕ ਚੀਜ਼ ਤੁਹਾਨੂੰ ਕੱਲ ਵੀ ਸ਼ਾਇਦ ਨਿਚੋੜਵੇਂ ਰੂਪ ਚ ਕਹੀ ਸੀ ਕਿ ਜਦੋਂ ਜਦੋਂ ਦਬਾਅ ਪੈਂਦਾ ਮਾਨ ਸਾਹਿਬ, ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ, ਘੱਟੋ ਘੱਟ ਖਬਰ ਤੇ ਜ਼ਰੂਰ ਆ ਜਾਂਦੀ ਹੈ।
ਜੀ। ਆ ਜਾਂਦੀ ਹੈ ਜੀ।
ਕਈ ਪ੍ਰਕਾਰ ਦੇ ਚਰਚੇ ਆ, ਪਰ ਅੰਦਰ ਖਾਤਿਓਂ ਜਿੰਨੀ ਕੋਈ ਜਾਣਕਾਰੀ ਜੁਟਾ ਸਕੇ ਆ ਕਿ ਦਰਅਸਲ ਗੇਮ ਜਿਹੜੀ ਹੈ ਨਾ, ਹਰਮੀਤ ਪਠਾਨ ਮਾਜਰਾ ਦੇ ਜੋ ਮਗਰ ਲਾਏ ਗਏ ਨੇ ਇਹਨਾਂ ਦੇ ਵੱਡੇ ਵੱਡੇ ਅਫਸਰ, ਤੇ ਉਸ ਤੋਂ ਬਾਅਦ ਜੋ ਵੀ ਇਹ ਚੱਲਦਾ ਪਿਆ ਸਾਰਾ ਕੁਝ, ਇਹ ਜਿਹੜਾ ਨਾ ਇਸ ਵੇਲੇ ਉਹ ਇੱਕ ਰਫੜ ਦਾ ਸਬੱਬ ਤੇ ਜ਼ਰੂਰ ਬਣਦਾ ਨਜ਼ਰ ਆ ਰਿਹਾ।
ਹੂੰ ਜੀ। ਜੀ।
ਕਹਾਣੀ ਰਾਜਨੀਤਿਕ ਹੈ ਤੇ ਰਾਜਨੀਤਿਕ ਕਹਾਣੀ ਦਾ ਕੋਈ ਇੱਕ ਸਿਰਾ ਨਹੀਂ ਹੁੰਦਾ, ਉਹਦੇ ਵਿੱਚ ਕਈ ਫਿਰ ਤੰਦਾਂ ਜਿਹੜੀਆਂ ਨੇ ਉਹ ਉਲਝਵੀਆਂ ਹੁੰਦੀਆਂ ਨੇ।
ਹੂੰ ਬਿਲਕੁਲ।
ਇਸ ਕਰਕੇ ਫਿਲਹਾਲ ਆਪਾਂ ਜੇ ਦੇਖੀਏ ਤਾਂ ਬਹੁਤ ਜ਼ਿਆਦਾ ਚੰਡੀਗੜ੍ਹ ਦੇ ਵਿੱਚ ਹਿਲਜੁਲ ਆ। ਇਹ ਵੀ ਮੈਂ ਇੱਕ ਚਰਚਾ ਸੁਣੀ ਆ ਕਿ ਅਚਾਨਕ ਚੀਮਾ ਸਾਹਿਬ ਨੂੰ ਸੁਰੱਖਿਆ ਪਰੋਂ ਤਰਜੀਹ ਦਿੱਤੀ ਜਾ ਰਹੀ ਆ। ਹਾਲਾਂਕਿ ਮੈਂ ਇਹਦੀ ਕੋਈ ਪੁਸ਼ਟੀ ਨਹੀਂ ਕਰ ਸਕਦਾ।
ਜੀ।
ਇਹ ਵੀ ਵਿੱਚੋਂ ਸੁਣੀ ਆ ਮੈਂ ਗੱਲ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਬਾਹਰ ਬੈਠੇ ਨੇ, ਉਹਨਾਂ ਨੇ ਸ਼ਾਇਦ ਅੱਜ ਆਉਣਾ ਹੈ।
ਹੂੰ ਜੀ।
ਅੱਗੇ ਵੀ ਤੁਹਾਨੂੰ ਪਤਾ ਕੁਲਤਾਰ ਸੰਧਵਾਂ ਦੇ ਨਾਮ ਤੇ ਬੜਾ ਰੌਲਾ ਰੱਪਾ ਪਿਆ।
ਹੂੰ ਪੈ ਗਿਆ ਸੀ ਰੌਲਾ ਜੀ।
ਤੇ ਇੰਟਰਸਟਿੰਗ ਗੱਲ ਇਹ ਆ ਕਿ ਅਮਰੀਕਾ ਤੋਂ ਆ ਰਿਹਾ ਤੇ ਸਵਿਟਜ਼ਰਲੈਂਡ ਦਾ ਦੌਰਾ ਜਿਹੜਾ ਉਹ ਫਿਕਸ ਵੀ ਆ ਕਿ
ਹੂੰ ਜੀ।
ਇਹ ਬੜੀਆਂ ਇੰਟਰਸਟਿੰਗ ਕਹਾਣੀਆਂ ਨੇ ਜੀ।
ਕਾਫੀ ਕੁਛ ਹੋ ਰਿਹਾ ਲੱਗ।
ਬਹੁਤ ਕੁਝ ਸਰ, ਮੈਂ ਤੇ ਕੋਸ਼ਿਸ਼ ਕਰਦਾ ਤੁਹਾਨੂੰ ਸਾਰਾ ਕੁਝ ਦੱਸਾਂ, ਪਰ ਬਹੁਤ ਕੁਝ ਜਿਹੜਾ ਮੈਨੂੰ, ਹਾਂਜੀ ਬਹੁਤ, ਮੈਂ ਤੇ ਤਰ੍ਹਾਂ ਤਰ੍ਹਾਂ ਦੀਆਂ ਦੇਖੋ ਹੁਣ ਤੁਹਾਡੇ ਵਾਸਤੇ ਚੁਣ ਚੁਣ ਕੇ ਇੱਧਰੋਂ ਜਿਵੇਂ ਕਪਾਹ ਦੀਆਂ ਫੁੱਟੀਆਂ ਚੁਣੀ ਦੀਆਂ, ਇੱਧਰੋਂ ਕੀ ਹੋ ਰਿਹਾ, ਉੱਧਰੋਂ ਕੀ ਹੋ ਰਿਹਾ।
ਹੂੰ ਜੀ ਹਾਂ, ਪਰ ਉਲਝਿਆ ਹੀ ਇੰਨਾ ਤਾਣਾ, ਉਲਝਿਆ ਹੀ ਇੰਨਾ ਪਿਆ। ਹੂੰ ਹੂੰ ਜੀ।
ਮੈਂ ਤੇ ਸੱਚੀ ਵਿਚਾਰਾ ਬਹੁਤ ਹੀ ਜ਼ੋਰ ਲਾਉਣਾ, ਪਰ ਕਈ ਗੱਲਾਂ ਹਾਲੇ ਵੀ ਦੂਰ ਰਹਿ ਜਾਂਦੀਆਂ। ਪਰ ਕਈ ਕਿਸਮ ਦੀ ਗੱਲਬਾਤ ਜਿਹੜੀ ਹੈ ਨਾ ਉਹ ਤਹਿਆਂ ਦੇ ਥੱਲੇ ਹੈ, ਥੋੜੀ ਬਹੁਤੀ ਚਰਚਾ ਦੇ ਰੂਪ ਦੇ ਵਿੱਚ ਤਾਂ ਨੂੰ ਹੈ, ਪਰ ਮੈਨੂੰ ਲੱਗਦਾ ਕਿ ਸਭ ਅੱਛਾ ਤੇ ਘੱਟੋ ਘੱਟ ਨਹੀਂ ਹੈ।
ਜੀ। ਨਹੀਂ ਹੈ।
ਚਾਹੇ ਉਹ ਮਾਨ ਸਾਹਿਬ ਦੀ ਸਿਹਤ ਹੈ ਤੇ ਚਾਹੇ ਸਿਆਸੀ ਹਾਲਤ ਹੈ, ਦੋਵੇਂ ਠੀਕ ਨਹੀਂ ਜਾਪਦੀਆਂ, ਮੈਨੂੰ ਸੁੱਖ ਨਹੀਂ ਜਾਪਦੀ।
ਹੂੰ
ਕਰਤਾਰ ਰਮਲੇ ਦਾ ਗੀਤ ਸੀ, ਗਾਂਹ ਨਹੀਂ ਬੋਲਣਾ।
ਜੀ, ਕੋਈ ਗੱਲ ਨਹੀਂ, ਪਹਿਲਾਂ ਆਪਾਂ ਦੋਸਤਾਂ ਦੇ ਕਮੈਂਟ ਸ਼ਾਮਲ ਕਰਦੇ ਹਾਂ, ਫਿਰ ਆਪਾਂ ਅੱਗੇ ਬੋਲਾਂਗੇ ਜ਼ਰੂਰ।
ਖੁਸ਼ ਢਿੱਲੋਂ ਜੀ ਕਹਿ ਰਹੇ ਨੇ ਕਿ ਕੈਬਨਿਟ ਦੀ ਮੀਟਿੰਗ ਕਿਉਂ ਖਤਮ ਕਰਨੀ ਸੀ, ਕਹਿੰਦੇ ਬਾਕੀ ਕਿਹੜਾ ਮੰਤਰੀ ਨਹੀਂ ਹੈਗੇ। ਤੇ ਮਨਪ੍ਰੀਤ ਜੀ ਕਹਿ ਰਹੇ ਨੇ ਕਿ ਕੇਜਰੀਵਾਲ ਪੰਜਾਬ ਨੂੰ ਕੀ ਦੇ ਕੇ ਗਿਆ, ਕਹਿੰਦੇ 4 ਘੰਟੇ ਸੜਕਾਂ ਰੋਕ ਰੱਖੀਆਂ ਨੇ। ਨਾਲ ਕਹਿ ਰਹੇ ਨੇ ਕਿ ਪੰਜਾਬ ਕੈਬਨਿਟ ਦੀ ਮੀਟਿੰਗ ਮੁਲਤਵੀ ਹੋ ਗਈ ਹੈ, ਪਲਵਿੰਦਰ ਸਿੰਘ ਜੀ ਦੱਸ ਰਹੇ ਨੇ। ਹਾਂਜੀ ਬਿਲਕੁਲ, ਉਹ ਤੇ ਅਸੀਂ ਤੁਹਾਨੂੰ ਜਾਣਕਾਰੀ ਦੇਤੀ ਹੈ। ਖੈਰ, ਇੱਕ ਹਰਪ੍ਰੀਤ ਸਿੰਘ ਜੀ ਮਿੱਤਰ ਕਹਿ ਰਹੇ ਨੇ ਕਿ ਮਜੀਠੀਆ ਅੰਦਰ ਹੈ, ਕਹਿੰਦੇ ਨਹੀਂ ਤੇ ਸਾਰੀ ਖਬਰ ਅਸਲ ਦੇ ਵਿੱਚ ਬਾਹਰ ਆ ਜਾਣੀ ਸੀ।
ਦੇਖੋ ਬਾਈ, ਚਲੋ ਜੋ ਮਰਜ਼ੀ ਕਹਿ ਲਓ ਤੁਸੀਂ, ਅਸੀਂ ਇੱਦਾਂ ਨਹੀਂ ਨਾ ਕਰ ਸਕਦੇ ਜੀ। ਸਾਡਾ ਨਾ ਤੇ ਇੰਨਾ ਕੋਈ ਬਈ ਕੋਈ ਨੈਟਵਰਕ ਆ ਤੇ ਨਾ ਹੀ ਕੋਈ ਅਸੀਂ ਬਿਨਾਂ ਸਿਰ ਪੈਰ ਤੋਂ ਗੱਲ ਕਰ ਸਕਦੇ ਹਾਂ।
ਹੂੰ। ਹਾਂਜੀ ਹਾਂਜੀ।
ਰਾਜਨੀਤਿਕ ਬੰਦੇ ਬਹੁਤ ਕੁਝ ਬੋਲ ਜਾਂਦੇ ਆ।
ਹੂੰ।
ਅਸੀਂ ਥੋੜ੍ਹਾ ਬਹੁਤਾ ਵੀ ਕਿਤੇ ਗਲਤ ਹੋਏ ਤਾਂ ਸਾਨੂੰ ਬਹੁਤ ਜ਼ਿਆਦਾ ਗਲਤ ਕਰਾਰ ਦੇ ਦਿੱਤਾ ਜਾਏਗਾ।
ਜੀ ਹਾਂ ਬਿਲਕੁਲ, ਹਰਜਾਨੇ ਸਾਨੂੰ ਵੱਡੇ ਭੁਗਤਣੇ ਪੈਂਦੇ ਫਿਰ।
ਉਸ ਫਾਇਦਾ ਉਸ ਗੱਲ ਦਾ ਕੀ?
ਤੇ ਬਿਲਕੁਲ ਜੀ, ਮਿੱਤਰ ਇੱਕ ਹੋਰ ਕਹਿ ਰਹੇ ਨੇ, ਨਾਲ ਆਪਣੇ ਜੁੜੇ ਹੋਏ ਨੇ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ। ਇੱਕ ਮਿੱਤਰ ਮਨਦੀਪ ਸਿੰਘ ਜੀ ਕਹਿ ਰਹੇ ਨੇ ਕਿ ਭਾਜੀ ਹਜੇ ਵੀ ਪੰਜਾਬ ਕਹਿੰਦੇ ਡਬਰੀ ਪਿੰਡ ਦੇ ਵਿੱਚ ਹੈਗੀ ਆ ਪੁਲਿਸ ਜਿਹੜੀ ਹੈ, ਉਹ ਡਬਰੀ ਪਿੰਡ ਦੇ ਵਿੱਚ ਆ, ਉਹ ਤੇ ਦੱਸ ਹੀ ਰਹੇ ਕਿ ਮਸਲਾ ਅਜੇ ਠੱਲਿਆ ਹੀ ਨਹੀਂ ਹੈ, ਉਹ ਤੇ ਚੱਲ ਹੀ ਰਿਹਾ। ਉਸ ਮਸਲੇ ਦੇ ਬਹਾਨੇ ਕਿੰਨੇ ਹੋਰ ਮਸਲੇ ਬਣ ਗਏ ਨੇ। ਖੈਰ ਮਿੰਟੂ ਜੀ, ਨਾਲ ਨਾਲ ਇੱਕ ਜਿਵੇਂ ਤੁਸੀਂ ਕਿਹਾ ਸੀ ਨਾ ਕਿ ਤੁਸੀਂ ਕਪਾਹ ਦੀਆਂ ਫੁੱਟੀਆਂ ਚੁਣ ਕੇ ਲੈ ਕੇ ਆਉਂਦੇ ਹੋ।